ਗੁਰਦੁਆਰਾ haa da naara ਤੁਸੀਂ ਦੇਖ ਸਕਦੇ ਹੋ, Gurdwara Sahib haa da naara ਮਾਲੇਰਕੋਟਲਾ, ਉੱਥੇ ਅਸੀਂ ਮੌਜੂਦ ਹਾਂ। ਕੀ ਇਤਿਹਾਸ ਹੈ? ਕਹਿੰਦੇ ਨੇ ਕਿ ਜਦੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਕਿ ਸੂਬਾ ਸਰਹੰਦ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਜਦੋਂ ਪੇਸ਼ ਕੀਤਾ ਗਿਆ ਸੀ, ਤਾਂ ਉਸ ਟਾਈਮ ਜਿਹੜਾ ਮਲੇਰਕੋਟਲਾ ਦੇ ਨਵਾਬ ਸ਼ੇਰ ਖਾਂ ਮੁਹੰਮਦ ਨੇ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਇਹ Gurdwara Sahib ਆ। ਤੇ ਆਓ ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ Gurdwara Sahib ਦੇ ਤੇ ਇਤਿਹਾਸ ਹੋਰ ਕੀ ਹੈ, ਡੂੰਘਾਈ ਦੇ ਨਾਲ ਜਿਹੜਾ ਜਾਣਨ ਦੀ ਕੋਸ਼ਿਸ਼ ਕਰਾਂਗੇ ਇੱਥੋਂ ਦੇ ਸੇਵਾਦਾਰਾਂ ਤੋਂ। ਇੱਥੋਂ ਦੇ ਜਿਹੜੇ ਗ੍ਰੰਥੀ ਨੇ ਸਾਡੇ ਨਾਲ ਮੌਜੂਦ ਨੇ, ਗ੍ਰੰਥੀ ਸਾਹਿਬਾਨ, ਉਹਨਾਂ ਦੇ ਨਾਲ ਗੱਲਬਾਤ ਜਿਹੜੀ ਕਰਾਂਗੇ ਕਿ Gurdwara Sahib ਦਾ ਜਿਹੜਾ ਇਤਿਹਾਸ ਹੈ ਉਹ ਕੀ ਹੈ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਗੁਰਦੁਆਰਾ ਸਾਹਿਬ haa da naara, ਇਹਦੇ ਇਤਿਹਾਸ ਬਾਰੇ ਜਿੰਨਾ ਕੁ ਸਾਨੂੰ ਜਾਣਕਾਰੀ ਹੈ ਉਹ ਆਪ ਦੇ ਸਨਮੁਖ ਕਰਨ ਲੱਗੇ ਹਾਂ। ਜਿਹੜਾ ਗੁਰਦੁਆਰਾ haa da naara ਸਾਹਿਬ ਹੈ, ਇਹ ਇੱਕ ਹਾਂ ਦੇ ਨਾਅਰੇ ਦੇ ਨਾਂ 'ਤੇ ਜਾਣਿਆ ਜਾਂਦਾ, ਜਿਹੜਾ ਕਿ ਮਲੇਰਕੋਟਲੇ ਦੇ ਨਵਾਬ ਸ਼ੇਰ ਖਾਂ ਉਹਨਾਂ ਦੇ ਹਾਂ ਦਾ ਨਾਅਰਾ ਮਾਰਿਆ ਤੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਅਤੇ ਬਾਬਾ ਫਤਿਹ ਸਿੰਘ ਜੋ ਸਰਹੰਦ ਵਿਖੇ ਸ਼ਹੀਦ ਕੀਤੇ ਗਏ ਤੇ ਉਹਨਾਂ ਦੇ ਲਈ ਜਦੋਂ ਸੂਬੇ ਨੇ ਉਹਨਾਂ ਨੂੰ ਆਪਣੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਤਾਂ ਜਿਹੜਾ ਨਵਾਬ ਸ਼ੇਰ ਖਾਂ ਸੀ, ਇਹਦਾ ਭਾਈ ਨਾਹਰ ਖਾਂ ਚਮਕੌਰ ਦੀ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਮਾਰਿਆ ਗਿਆ ਸੀ। ਇੱਕ ਨਾਹਰ ਖਾਂ ਅਤੇ ਭਾਈ ਅਤੇ ਭਤੀਜਾ, ਉਹਦੇ ਸੰਬੰਧ ਵਿੱਚ ਸੂਬੇ ਨੇ ਸਰਹੰਦ ਨੂੰ ਬੁਲਾਇਆ ਵੀ ਜਿਹੜੇ ਤੇਰੇ ਭਰਾ ਦਾ ਅਤੇ ਭਤੀਜੇ ਦਾ ਤੂੰ ਬਦਲਾ ਲੈ ਸਕਦਾ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਨੇ ਉਹ ਸਾਡੀ ਕੈਦ ਦੇ ਵਿੱਚ ਨੇ। ਤਾਂ ਇਸ ਕਰਕੇ ਜਦੋਂ ਭਰੀ ਸਭਾ ਦੇ ਵਿੱਚ ਗਿਆ ਸਰਹੰਦ, ਤਾਂ ਇਹਨੇ ਉੱਥੇ ਜਾ ਕੇ ਇਹ haa da naara ਮਾਰਿਆ ਵੀ ਜਿਹੜੇ ਬੱਚੇ ਨੇ ਇਹ ਮਾਸੂਮ ਨੇ, ਇਹਨਾਂ ਦਾ ਕੋਈ ਦੋਸ਼ ਨਹੀਂ ਹੈਗਾ, ਵੀ ਜਿਹੜੀ ਸਾਡੀ ਲੜਾਈ ਹੈ ਮੇਰੀ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੈ, ਜਾਂ ਗੁਰੂ ਗੋਬਿੰਦ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਮੈਂ ਉਹਨਾਂ ਨਾਲ ਜੰਗ ਕਰਾਂਗਾ, ਪਰ ਜਿਹੜੇ ਬੱਚੇ ਨੇ ਨਿਰਦੋਸ਼ ਨੇ, ਇਹਨਾਂ ਨੂੰ ਛੱਡ ਦਿੱਤਾ ਜਾਵੇ। ਉਸੇ ਸੰਬੰਧ ਦੇ ਵਿੱਚ haa da naara ਇਹ Gurdwara Sahib ਦਾ ਨਾਂ ਟਿਕਿਆ। ਇਸ ਇਹ ਥੋੜ੍ਹਾ ਜਿਹਾ ਇਤਿਹਾਸ ਡੂੰਘਾ ਇੱਕ, ਜੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜਾ ਹੋਇਆ ਅਨੰਦਪੁਰ ਤੋਂ, ਇੱਕ ਗੁਰੂ ਕੇ ਮਹਿਲਾਂ ਵਾਸਤੇ ਬੀਬੀ ਅਨੂਪ ਕੌਰ ਹੁੰਦੀ ਤੀ, ਜਿਵੇਂ ਆਪਾਂ ਕਹਿ ਦਈਏ ਵੀ ਰਾਜਿਆਂ ਦੀ ਗੋਲੀ ਹੁੰਦੀ ਹੈ। ਉਹ ਬੀਬੀ ਅਨੂਪ ਕੌਰ ਕਿਵੇਂ ਨਾ ਕਿਵੇਂ ਜਿਹੜਾ ਸ਼ੇਰ ਨਵਾਬ ਖਾਂ ਤੀ ਇਹਦੇ ਕਬਜ਼ੇ ਦੇ ਵਿੱਚ ਆ ਗਈ। ਉਹਦੇ ਨਾਲ ਨਿਕਾਹ ਕਰਨਾ ਚਾਹੁੰਦਾ ਤੀ। ਉਹ ਬੀਬੀ ਨੇ ਵੀ ਫਿਰ ਇਹ ਸ਼ਰਤ ਰੱਖਤੀ ਵੀ ਮੈਂ ਤੇਰੇ ਨਾਲ ਨਿਕਾਹ ਕਰ ਲੂੰਗੀ, ਵੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਨੇ ਇਹਨੂੰ ਨਾ ਛੁਡਾ ਦਿੱਤਾ ਜਾਵੇ। ਉਹਦੇ ਵਿੱਚ ਵੀ ਫਿਰ ਜਾ ਕੇ ਜਦੋਂ haa da naara ਮਾਰਿਆ, ਪਰ ਜਦ ਵਾਪਸ ਆਇਆ ਸ਼ੇਰ ਨਵਾਬ ਖਾਂ, ਬੀਬੀ ਨੇ ਪੁੱਛਿਆ ਵੀ ਬੱਚਿਆਂ ਦਾ ਕੀ ਬਣਿਆ? ਤਾਂ ਨਵਾਬ ਨੇ ਕਿਹਾ ਵੀ ਬੱਚੇ ਮੈਂ haa da naara ਮਾਰਤਾ ਵੀ, ਪਰ ਬੱਚੇ ਛੱਡੇ ਨਹੀਂ, ਉਹ ਸ਼ਹੀਦ ਕਰ ਦਿੱਤੇ ਗਏ। ਇਸ ਕਰਕੇ ਫਿਰ ਬ- ਜਿਹੜੀ ਬੀਬੀ ਅਨੂਪ ਕੌਰ ਤੀ, ਉਹਨੇ ਆਪਦੇ ਆਪ ਆਤਮ ਹੱਤਿਆ ਕਰਕੇ ਆਪਣੀ ਜਾਨ ਗਵਾ ਲਈ ਤੀ। ਇਹਨਾਂ ਨੇ ਫਿਰ ਮੁਸਲਮਾਨਾਂ ਨੇ, ਭਰਾਵਾਂ ਨੇ ਉਹਨੂੰ ਉਹਨੂੰ ਕਫਨਾਂ ਕਬਰਾਂ ਦੇ ਵਿੱਚ ਦਫਨਾ ਦਿੱਤਾ ਗਿਆ। ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਹੈ, ਉਹ ਮਲੇਰਕੋਟਲਾ ਦੀ ਧਰਤੀ 'ਤੇ ਦੋ ਵਾਰੀ ਆਇਆ। ਇੱਕ ਤੋਂ ਬੈਰਾਗੀ ਸਾਹਿਬ ਦੇ ਵਿੱਚ, ਇੱਕ ਜਦੋਂ ਗੁਰੂ ਸਾਹਿਬ ਨੇ ਥਾਪੜਾ ਦੇ ਕੇ ਭੇਜਿਆ ਤਾਂ ਉਹਨੂੰ ਹੌਲੀ ਹੌਲੀ ਪਤਾ ਲੱਗਿਆ ਵੀ ਜਿਹੜੀ ਬੀਬੀ ਅਨੂਪ ਕੌਰ ਤੀ ਉਹ ਮਲੇਰਕੋਟਲੇ ਦੀ ਧਰਤੀ 'ਤੇ ਨਵਾਬ ਸ਼ੇਰ ਖਾਂ ਦੇ ਕਬਜ਼ੇ ਵਿੱਚ ਹੈ। ਪਰ ਲੇਕਿਨ ਇੱਥੇ ਇੱਕ ਆਤਮਾ ਰਾਮ ਦਾ ਡੇਰਾ ਤੀ, ਉਹਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੇ ਸੰਬੰਧ ਤੇ ਜਦੋਂ ਆ ਕੇ ਉਹਨੂੰ ਡੇਰੇ ਦੇ ਵਿੱਚੋਂ ਪਤਾ ਲੱਗਿਆ ਵੀ ਜਿਹੜੀ ਬੀਬੀ ਅਨੂਪ ਕੌਰ ਤੀ ਉਹ ਆਤਮ ਹੱਤਿਆ ਕਰਕੇ ਇਹਨਾਂ ਮੁਸਲਮਾਨਾਂ ਨੇ ਕਬਰਾਂ ਦੇ ਵਿੱਚ ਦਫਨਾਤੀ, ਤਾਂ ਉਹਨਾਂ ਨੇ ਸਿੰਘਾਂ ਦੀ ਸਹਾਇਤਾ ਨਾਲ ਕਬਰਾਂ ਦੇ ਵਿੱਚੋਂ ਫੋਲਣੀਆਂ ਸ਼ੁਰੂ ਕਰੀਆਂ। ਫਿਰ ਸ਼ੇਰ ਨਵਾਬ ਖਾਨ ਨੇ ਸੂਬੇ ਨੂੰ ਫੇਰ ਸ਼ਿਕਾਇਤ ਕਰਤੀ ਵੀ ਜਿਹੜਾ ਆਹ ਬਾਬਾ ਬੰਦਾ ਸਿੰਘ ਬਹਾਦਰ ਹੈ, ਉਹ ਸਾਡੀਆਂ ਕਬਰਾਂ ਫੋਲਦਾ ਹੈ। ਪਰ ਉਹ ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਮੈਨੂੰ ਕਬਰਾਂ ਦੀ ਲੋੜ ਨਹੀਂ, ਵੀ ਮੈਨੂੰ ਬੀਬੀ ਅਨੂਪ ਕੌਰ ਦਾ ਸਰੀਰ ਦਾ ਦੱਸਿਆ ਜਾਵੇ ਕਿੱਥੇ ਦਫਨਾਇਆ ਹੋਇਆ। ਉਹ ਸਰੀਰ ਨੂੰ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਸੰਸਕਾਰ ਕੀਤਾ। ਉਸੇ ਦੇ ਸੰਬੰਧ ਵਿੱਚ ਇਹ Gurdwara Sahib ਅੱਜ ਮੌਜੂਦ ਹੈ, ਗੁਰਦੁਆਰਾ haa da naara ਸਾਹਿਬ। ਇਹ ਜਿਹੜੀ ਜਗ੍ਹਾ ਹੈ, ਇਹ ਥੋੜ੍ਹੀ ਜਿਹੀ ਜਗ੍ਹਾ ਥੱਲੇ ਜਦੋਂ ਪਹਿਲਾਂ ਦਰਬਾਰ ਸਾਹਿਬ ਬਣਿਆ ਸੀ, ਥੋੜ੍ਹੀ ਜਗ੍ਹਾ ਸ਼ੇਰ ਨਵਾਬ ਖਾਂ ਦੀ ਤੀ, ਇਹ ਦਰਬਾਰ ਉਹਦੇ ਵਿੱਚ ਬਣਿਆ। ਹੌਲੀ ਹੌਲੀ ਤਰੱਕੀਆਂ ਇਸ ਵੇਲੇ ਬਹੁਤ ਪੂਰੀਆਂ ਪੰਜਾਬ ਦੇ ਵਿੱਚ ਤਰੱਕੀ 'ਤੇ ਹੈ ਗੁਰਦੁਆਰਾ, ਬਾਹਰ ਵੀ ਦੇਸ਼ਾਂ ਦੇ ਵਿੱਚ ਜਾਣਿਆ ਜਾਂਦਾ। ਇਹ ਸਬੰ ਇਹੀ Gurdwara Sahib ਦਾ ਇਤਿਹਾਸ ਹੈ। ਆਪ ਜੀ ਨੂੰ ਇਤਿਹਾਸ ਦੀ ਜਾਣਕਾਰੀ ਦਿੰਦਿਆਂ ਕੋਈ ਗਲਤੀ ਰਹਿ ਗਈ ਹੋਵੇ ਤਾਂ ਸੇਵਾਦਾਰ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਹਿੰਦੇ ਆ ਕਿ ਜਦੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਨਵਾਬ ਸ਼ੇਰ ਖਾਨ ਨੇ ਜਿਹੜਾ ਹੱਕ ਦਾ ਜਿਹੜਾ ਹਾਂ ਦਾ ਨਾਅਰਾ ਮਾਰਿਆ, ਤਾਂ ਉਹਨਾਂ ਨੇ ਫਿਰ ਖੁਸ਼ ਹੋ ਕੇ ਤਲਵਾਰ ਵੀ ਭੇਟ ਕੀਤੀ ਸੀ ਸ਼ੇਰ ਖਾਨ ਮੁਹੰਮਦ ਨੂੰ।
ਉਹਦੇ ਵਿੱਚ ਜੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਤਾਂ ਨਵਾਬ ਸ਼ੇਰ ਖਾਨ ਨੂੰ ਮਿਲੇ ਨੇ ਅਤੇ ਨਾ ਹੀ ਇਹਨਾਂ ਨਾਲ ਕੋਈ ਰਾਬਤਾ ਬਣਿਆ ਉਹਨਾਂ ਦਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਰਾਏਕੋਟ ਦੀ ਧਰਤੀ 'ਤੇ ਨੂਰੇ ਮਾਹੀ ਕੋਲ ਗਏ ਨੇ, ਉਹਨਾਂ ਦੇ ਕੋਲ ਜਾ ਕੇ ਫਿਰ ਉਹਨਾਂ ਨੇ ਉੱਥੋਂ ਕਿਸੇ ਦੇ ਰਾਹੀਂ, ਸੇਵਾ ਦੇ ਦਾਰ ਦੇ ਰਾਹੀਂ ਇਹ ਤਲਵਾਰ ਇਹਨਾਂ ਨੂੰ ਦਿੱਤੀ ਤੀ ਵੀ ਜਿਹੜੀ ਮਲੇਰਕੋਟਲਾ ਸ਼ਹਿਰ ਵਸਦਾ ਰਹੇਗਾ, ਇੱਥੇ ਅਮਨ ਸ਼ਾਂਤੀ ਰਹੇਗੀ। ਉਸੇ ਬਸ ਤਲਵਾਰ ਇਹਨਾਂ ਕੋਲੇ ਆ, ਉਹ ਅੰਦਰ ਸ਼ੀਸ਼ ਮਹਿਲ ਦੇ ਵਿੱਚ ਰੱਖੀ ਹੋਈ ਹੈ ਜਿੱਥੇ ਨਵਾਬ ਰਹਿੰਦਾ ਹੁੰਦਾ ਸੀ, ਪਰ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਸਥਿਤ, ਉਹ ਸ਼ੀਸ਼ ਮਹਿਲ ਦੇ ਵਿੱਚ ਹੈ। ਇਸੇ ਕਰਕੇ ਉਹ ਤਲਵਾਰ ਇਹਨਾਂ ਨੂੰ ਦਿੱਤੀ ਗਈ ਸੀ।